ਅਸਲੀਅਤ ਦੱਸਣ ਲੱਗਾ ਭੈਣ ਜੀ, ਮੈਂ ਉਸ ਐਸੋਸੀਏਸ਼ਨ ਦਾ ਜਨਰਲ ਸਕੱਤਰ ਸਾਂ। ਪਹਿਲੀ ਤਾਂ ਗੱਲ, ਤੁਸੀਂ ਇਸ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਜਨਰਲ ਸਕੱਤਰ ਕੋਲ ਰਜਿਸਟਰ ਹੀ ਨਹੀਂ ਹੈਗਾ। ਇਹ ਕੀ ਘਾਲੇ ਮਾਲੇ ਕਰਦੇ ਸੀ, ਕੀ ਨਹੀਂ ਕਰਦੇ, ਡੰਮੀ ਜਨਰਲ ਸਕੱਤਰ ਪੈਦਾ ਕੀਤਾ। ਫਿਰ ਇੱਕ ਪੁਤਲੀ ਘਰ ਦੇ ਨੇੜੇ ਥਾਣਾ ਵਾ, ਉਸ ਥਾਣੇ ਦੇ ਵਿੱਚੋਂ ਇਹਨਾਂ ਨੇ SHO ਨੂੰ ਬਲੈਕਮੇਲ ਕਰਕੇ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਮੇਰਾ ਖਿਆਲ 80-90 ਹਜ਼ਾਰ ਰੁਪਈਆ ਇਹਨਾਂ ਨੇ ਇਕੱਠਾ ਕੀਤਾ। ਉਸ 80-90 ਹਜ਼ਾਰ ਨੂੰ ਕੀਤਾ। ਕਹਿੰਦੇ ਹੁੰਦੇ ਜੀ ਸ਼ੀਲਡਾਂ ਬਣਾ ਲਈਆਂ ਭਗਤ ਸਿੰਘ ਦੇ ਨਾਂ ਦੀਆਂ। ਮੈਂ ਕਿਹਾ ਲੱਖ ਲਾਹਨਤਾਂ ਤੁਹਾਡੇ, ਥਾਣੇ 'ਚੋਂ ਪੈਸਾ ਚੁੱਕ ਕੇ ਲਿਆਂਦਾ ਜੀ 2 ਨੰਬਰ ਦਾ, ਬਲੈਕਮੇਲ ਕਰਕੇ, ਤੇ ਭਗਤ ਸਿੰਘ ਦੀਆਂ ਸ਼ੀਲਡਾਂ ਲੈ ਆਂਦੀਆਂ ਜੀ ਬਣਾ ਕੇ। ਫੇਰ ਮੁੜ ਕੇ ਇੱਥੋਂ ਤੱਕ ਗਿਰ ਗਏ ਕਿ ਇਹਨਾਂ ਨੇ ਟੀ-ਸ਼ਰਟਾਂ ਬਣਾਈਆਂ ਭਗਤ ਸਿੰਘ ਦੇ ਨਾਂ ਦੀਆਂ, ਉਹਨਾਂ ਪੈਸਿਆਂ ਚੋਂ ਹੀ ਉਹ ਪੱਤਰਕਾਰਾਂ ਨੂੰ 5-500 ਰੁਪਈਏ 'ਚ ਵੇਚੀਆਂ, ਕਈਆਂ ਬੰਦਿਆਂ ਨੇ ਪਾਈਆਂ ਹੋਣਗੀਆਂ। ਔਰ ਦੂਜੀ ਗੱਲ, ਮੈਂ ਜੋ ਇੱਥੇ ਪ੍ਰਧਾਨ ਹੋਣਾਂ ਨੂੰ ਪੁੱਛਦਾ, ਸਰਦਾਰ ਸਾਹਿਬ ਜੀ ਨੂੰ, ਜਿਸ ਦਿਨ ਮੈਂ ਰੌਲਾ ਪਾਇਆ, ਉਸ ਦਿਨ ਤੋਂ ਬਾਅਦ ਸਾਡੀ ਯੂਨੀਅਨ ਜਿਹੜੀ ਆ ਅਲੱਗ ਹੋ ਗਈ। ਫਿਰ ਸਾਡੀ ਆ ਹੋਂਦ 'ਚ ਆਈ ਜਰਨਲਿਸਟ ਐਸੋਸੀਏਸ਼ਨ ਸ਼ਹੀਦ ਭਗਤ ਸਿੰਘ। ਉਸ ਟਾਈਮ ਦੇ ਉੱਤੇ ਇੱਥੇ ਹੀ ਪ੍ਰਧਾਨ ਸਾਹਿਬ ਸੰਧੂ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਉਸ ਬੰਦੇ ਨੂੰ, ਠੱਗ ਨੂੰ ਘੁਮਾਇਆ। ਕੀ ਅਸੀਂ ਪੱਤਰਕਾਰ ਜਿਹੜੇ ਆ, ਸਾਨੂੰ ਬੰਦੇ ਨੇ ਬਲ ਬੁੱਧੀ ਨਹੀਂ ਬਖਸ਼ੀ? ਅਸੀਂ 20 ਲੋਕਾਂ ਨੂੰ ਮੱਤਾਂ ਦਿੰਦੇ ਆ। ਜਿਸ ਬੰਦੇ ਦੇ ਵਿਰੁੱਧ ਰੌਲਾ ਪਾਇਆ ਮੈਂ, ਜਿਹਨੇ ਠੱਗਬਾਜ਼ੀ ਕੀਤੀ, ਉਹਨੂੰ ਤੁਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਵਾ ਲੈ ਕੇ ਘੁਮਾਉਂਦੇ ਰਹੇ ਜੇ, ਉਹਦੇ ਗਲ 'ਚ ਹਾਰ ਪਾਉਂਦੇ ਰਹੇ ਜੇ। ਕੀ ਸਾਨੂੰ ਇੱਥੇ ਜਿਹੜੀ ਆ ਹੂਕ ਨਹੀਂ ਉੱਠਦੀ ਵੀ ਇਹ ਸਾਡੇ ਨਾਲ ਕੀ ਹੋਣ ਡਿਆ? ਇਹ ਮੇਰੀ ਉਹ ਬਦਦੁਆ ਲੱਗੀ ਜੇ ਤੇ ਸਾਰੇ ਗਰਕ ਹੋਏ ਆ। ਧੰਨਵਾਦ।
ਅੱਜ ਮੈਂ ਸਾਰੀ ਪ੍ਰੈਸ ਐਸੋਸੀਏਸ਼ਨ ਨੂੰ ਪੰਜਾਬ ਪ੍ਰੈਸ ਐਸੋਸੀਏਸ਼ਨ ਦਾ ਦਰਜਾ ਔਰ ਇੱਕ ਸੰਯੁਕਤ ਮੋਰਚਾ ਪ੍ਰੈਸ ਦਾ, ਉਹ ਮੈਂ ਅਪੀਲ ਕਰ ਰਹੀ ਹਾਂ ਔਰ ਉਹਨੂੰ ਬਣਾਉਣਾ ਹੈ ਸੰਯੁਕਤ ਮੋਰਚਾ, ਸ਼ਹੀਦ ਭਗਤ ਸਿੰਘ ਜੀ ਸੰਯੁਕਤ ਮੋਰਚਾ, ਪੰਜਾਬ ਪ੍ਰੈਸ ਐਸੋਸੀਏਸ਼ਨ।
ਜਿਹੜੇ ਪਹਿਲਾਂ ਕੁਝ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਬਣੇ ਸੀ, ਉਹਨਾਂ ਨੂੰ ਅੱਜ
ਜਿਹੜੇ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਬਣੇ ਨੇ, ਜੇ ਉਹ ਠੱਗੀ ਫਰੇਬ ਕਰਦੇ ਨੇ ਤੇ ਉਹ ਨਹੀਂ ਹੈਗੇ ਜੀ। ਦੇਖੋ ਜੀ, ਉਹ ਮੀਟਿੰਗ ਤੇ ਸਾਨੂੰ ਬੁਲਾਇਆ ਗਿਆ ਸੀ ਕਿ ਤੁਸੀਂ ਸਾਡੇ ਧਰਨੇ ਤੇ ਆਓ। ਬਟਾਲੇ ਕੋਈ ਧਰਨਾ ਲੱਗਿਆ ਸੀ।
ਕਿਹੜੀ ਚੀਜ਼ ਦਾ ਧਰਨਾ ਜੀ?
ਉਹ ਇਹ ਨਹੀਂ ਸਾਨੂੰ ਦੱਸਿਆ ਬਈ, ਇੱਕ ਝੰਡੇ ਦੀ ਉਹਨਾਂ ਨੇ ਦੱਸਿਆ ਵੀ ਝੰਡੇ ਨੂੰ ਪੈਰਾਂ ਦੇ ਥੱਲੇ ਮਿੱਧਿਆ ਗਿਆ। ਮੈਂ ਕਿਹਾ ਜੀ ਅਸੀਂ ਧਰਨੇ ਤੇ ਨਹੀਂ ਆ ਸਕਦੇ। ਬਾਕੀ ਕਹਿੰਦਾ ਅਸੀਂ ਤੁਹਾਡਾ ਨਾਮ ਲਿਖ ਦੇਣਾ। ਮੈਂ ਕਿਹਾ ਜੀ ਨਾਮ ਤਦੋਂ ਲਿਖੋ ਕਿ ਮੈਂ ਧਰਨੇ ਤੇ ਆਵਾਂਗੀ। ਕਹਿੰਦਾ ਅਸੀਂ ਲਿਖ ਦੇਣਾ। ਮੈਂ ਕਿਹਾ ਬਾਅਦ ਵਿੱਚ ਮੈਂ ਦੇਖਾਂਗੀ, ਮੈਂ ਹਲੇ ਆ ਰਹੀ ਹਾਂ, ਕਿਉਂਕਿ ਮੈਂ ਅੰਮ੍ਰਿਤਸਰ ਆਉਣਾ ਸੀ, OBC ਦੀ ਮੀਟਿੰਗ ਸੀ, ਉੱਥੇ ਮੈਂ ਆਉਣਾ ਸੀ। ਉਸ ਤੋਂ ਬਾਅਦ ਮੈਂ ਦੇਖਿਆ ਕਿ ਉਹਨੇ ਅਖਬਾਰਾਂ 'ਚ ਨਾਮ ਦੇ ਦਿੱਤੇ। ਜਦੋਂ ਮੈਂ ਉਹਨੂੰ ਡਾਂਟਿਆ ਤੇ ਮੈਨੂੰ ਕਹਿੰਦਾ ਅਸੀਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਸਾਡਾ ਤੁਹਾਡਾ ਕੋਈ ਤਾਲੁਕਾਤ ਨਹੀਂ। ਮੈਂ ਕਿਹਾ ਨਹੀਂ ਤਾਲੁਕਾਤ ਤੇ ਨਾ ਸਹੀ, ਮੈਂ ਤੁਹਾਡੇ ਕੋਲ ਦਾਣੇ ਥੋੜ੍ਹੀ ਲੈਣੇ। ਜਦੋਂ ਤੂੰ ਕੋਈ ਗੈਰ ਕਾਨੂੰਨੀ ਕੰਮ ਕਰੇਂਗਾ ਤਾਂ ਮੈਂ ਤੇਰੇ ਨਾਲ ਨਹੀਂ ਹੈਗੀ। ਮੇਰੇ ਨਾਲ ਤੇ ਇਮਾਨਦਾਰ ਲੋਕ ਚੱਲਣਗੇ ਔਰ ਸੋਚ ਚੰਗੀ ਤੇ ਚੱਲਣਗੇ। ਇਹ ਨਹੀਂ ਕਿ ਤੁਸੀਂ ਜੋ ਮਰਜ਼ੀ ਕਰਦੇ ਰਹੋ ਤੇ ਮੈਂ ਤੁਹਾਡੇ ਨਾਲ ਖੜੀ ਰਵਾਂ। ਉਹਦੇ ਵਿੱਚ ਉਹਨਾਂ ਨੇ ਗਿਆਨੀ ਜ਼ੈਲ ਸਿੰਘ ਦੇ ਪੋਤੇ ਦਾ ਜਸਮੀਤ ਕੌਰ ਦਾ, ਭਗਤ ਸਿੰਘ ਜੀ ਦੀ ਭੈਣ ਦਾ, ਔਰ ਇੱਕ ਸੋਹਣ ਸਿੰਘ ਭਕਨਾ ਦੀ ਦੇ ਪੋਤਰੇ ਦਾ, ਜਸਵੀਰ ਸਿੰਘ ਦਾ ਨਾਮ ਲਿੱਤਾ ਸੀ, ਜਦ ਕਿ ਉਹ ਸਾਨੂੰ ਤਿੰਨਾਂ ਨੂੰ ਪਤਾ ਹੀ ਨਹੀਂ ਸੀ। ਫਿਰ ਮੈਂ ਪ੍ਰੈਸ ਵਿੱਚ ਨਿਊਜ਼, ਮੈਨੂੰ ਕਿਸੇ ਰਿਪੋਰਟਰ ਨੇ ਨਿਊਜ਼ ਭੇਜੀ, ਉਹਨਾਂ ਮੈਂ ਦੱਸਿਆ, "ਭੈਣ ਜੀ, ਤੁਹਾਡਾ ਨਾਮ ਲਿਖਿਆ ਹੈ।" ਫਿਰ ਮੈਨੂੰ ਫੋਨ ਕੀਤਾ, ਮੈਂ ਕਿਹਾ, "ਬਈ ਤੈਨੂੰ ਅਸੀਂ ਮਨਾ ਕੀਤਾ, ਫਿਰ ਤੂੰ ਸਾਡਾ ਨਾਮ ਕਿਉਂ ਲਿਖ ਰਿਹਾ?" ਕਹਿੰਦਾ, "ਹੁਣ ਤਾਂ ਮੈਂ ਲਿਖ ਦਿੱਤਾ।" ਕਹਿੰਦਾ, ਮੈਂ ਕਿਹਾ, "ਤੈਨੂੰ ਅਸੀਂ ਮਨਾ ਕੀਤਾ ਸੀ ਨਾ।" ਜਦੋਂ ਮੈਂ ਉਹਨੂੰ ਡਾਂਟਿਆ ਥੋੜ੍ਹਾ ਜਿਹਾ, ਤੇ ਮੈਨੂੰ ਕਹਿੰਦਾ, "ਸਾਡਾ ਤੁਹਾਡਾ ਕੋਈ ਲਿੰਕ ਨਹੀਂ, ਅਸੀਂ ਤੁਹਾਡਾ ਹੁਣ ਤੁਹਾਨੂੰ ਅੱਜ ਤੋਂ ਬਾਅਦ ਅਸੀਂ ਕੋਈ ਕਾਲ ਨਹੀਂ ਕਰਾਂਗੇ, ਅਸੀਂ ਕੋਈ ਗੱਲ ਨਹੀਂ ਕਰਾਂਗੇ।" ਮੈਂ ਕਿਹਾ, "ਨਹੀਂ ਤੇ ਨਾ ਸਹੀ, ਮੈਂ ਤੇਰੇ ਕੋਲ ਕੀ ਲੈਣਾ? ਤੂੰ ਚੰਗੇ ਕੰਮ ਕਰਦਾ ਤੇ ਮੈਂ ਤੇਰੇ ਨਾਲ ਸਾਥ ਸੀ, ਅਗਰ ਤੂੰ ਭੈੜੇ ਕੰਮ ਕਰ ਰਿਹਾ ਤੇ ਮੈਂ ਤੇਰੇ ਨਾਲ ਸਾਥ ਨਹੀਂ।" ਪੰਜਾਬ ਪ੍ਰੈਸ ਐਸੋਸੀਏਸ਼ਨ ਦਾ ਸ਼ਹੀਦ ਭਗਤ ਸਿੰਘ ਜੀ ਸੰਯੁਕਤ ਮੋਰਚਾ ਦੋਨੋਂ ਨਾਮ ਰੱਖੇ ਗਏ ਨੇ, ਉਹਨਾਂ ਦਾ ਉਦਘਾਟਨ ਅੱਜ ਹੋਇਆ ਹੈ। ਔਰ ਬਸ ਪ੍ਰੈਸ ਦੇ ਜਿਹੜੇ ਵੀ ਨੁਮਾਇੰਦੇ ਚੁਣੇ ਗਏ ਨੇ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ। ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਔਰ ਪਰਮਾਤਮਾ ਕਰੇ ਕਿ ਇਹ ਗੁਰੂ ਦੀ ਨਗਰੀ 'ਚ ਇਹ ਪ੍ਰੈਸ ਐਸੋਸੀਏਸ਼ਨ ਦਾ ਨਾਮ ਰੋਸ਼ਨ।
ਸਭ ਤੋਂ ਪਹਿਲਾਂ ਤਾਂ ਮੈਂ ਭੈਣ ਜੀ ਹੋਰਾਂ ਦਾ ਧੰਨਵਾਦ ਕਰਦਾ ਹਾਂ ਜੋ ਭਗਤ ਸਿੰਘ ਦੇ ਪਰਿਵਾਰ ਦੇ ਨਾਲ ਸੰਬੰਧਿਤ ਆ। ਜਿਸ ਪਰਿਵਾਰ ਦੇ ਨਾਲ ਮੈਂ ਬੈਠਾ ਆ, ਮੈਂ ਕਾਬਲ ਨਹੀਂ ਹੈਗਾ, ਪਰ ਤੁਸੀਂ ਲੋਕਾਂ ਨੇ ਪਿਆਰ ਦਿੱਤਾ ਆ ਤੇ ਅੱਜ ਭੈਣ ਜੀ ਹੋਰਾਂ ਨੇ ਆਸ਼ੀਰਵਾਦ ਦੇ ਕੇ ਮੈਨੂੰ ਚੇਅਰਮੈਨ ਪੰਜਾਬ ਲਗਾਇਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਜਿੰਨੇ ਵੀ ਪੰਜਾਬ ਭਰ ਦੇ ਵਿੱਚੋਂ ਅੱਜ ਇੱਕ ਇਕੱਤਰ ਕੀਤੀ ਗਈ ਆ, ਸਾਡੀ ਪ੍ਰੈਸ ਤਾਂ ਬਣੀ ਆ, ਜਿਹੜੀ ਯੂਨੀਅਨ ਦਾ ਮੈਨੂੰ ਪ੍ਰਧਾਨ ਬਣਾਇਆ, ਚੇਅਰਮੈਨ ਲਾਇਆ, ਪਰ ਉੱਥੇ ਹੀ ਭੈਣ ਜੀ ਹੋਰਾਂ ਨੇ ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਪਰ ਜਿਹੜਾ ਸੰਯੁਕਤ ਮੋਰਚੇ ਦਾ ਜਿਹੜਾ ਐਲਾਨ ਕੀਤਾ ਹੈ, ਉਹਦੇ ਵਿੱਚ ਵੱਖ-ਵੱਖ ਯੂਨੀਅਨਾਂ ਇੱਥੇ ਬੈਠੀਆਂ ਆ। ਮੈਂ ਉਹਨਾਂ ਵੀ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਸਾਨੂੰ ਅੱਜ ਸਮਰਥਨ ਕੀਤਾ ਹੈ ਇਹਦੇ ਵਿੱਚ। ਔਰ ਅਸੀਂ ਵੀ ਕਰਦੇ ਆ ਕਿ ਜਿੱਥੇ ਸੰਯੁਕਤ ਮੋਰਚੇ ਦੀ ਜ਼ਰੂਰਤ ਪਏਗੀ, ਚਾਹੇ ਸਾਡੇ ਨਾਲ ਮਨਸੂਨ ਹੋਣੀ ਆ, ਚਾਹੇ ਕੋਈ ਵੀ ਆ, ਕੋਈ ਵੀ ਬੈਠੇ ਆ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਜਿੱਥੇ ਵੀ ਪੱਤਰਕਾਰ ਭਾਈਚਾਰੇ ਨੂੰ ਲੋੜ ਪਏਗੀ ਤਾਂ ਅਸੀਂ ਪ੍ਰਧਾਨ ਜੀ ਨੂੰ ਲੈ ਕੇ, ਭੈਣ ਜੀ ਨੂੰ ਲੈ ਕੇ ਉੱਥੇ ਹਰ ਮੌਕੇ ਦੇ ਉੱਪਰ ਖੜੇ ਹੋਵਾਂਗੇ ਔਰ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ ਔਰ ਮੈਂ ਆਪਣੀ ਜ਼ਿੰਮੇਵਾਰੀ ਨੂੰ ਪੂਰੇ ਤਨਦੇਹੀ ਨਾਲ ਨਿਭਾਵਾਂਗਾ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਭੈਣ ਜੀ ਜਸਮੀਤ ਕੌਰ ਜੀ ਦਾ, ਜਿਨ੍ਹਾਂ ਨੇ ਬੜੇ ਕੀਮਤੀ ਸਮੇਂ ਵਿੱਚੋਂ ਸਾਡੇ ਇੱਕ ਸੱਦੇ ਤੇ ਆ ਕੇ ਸਾਨੂੰ ਸਪੋਰਟ ਕੀਤਾ। ਸੋ ਅਸੀਂ ਅੱਜ ਪੰਜਾਬ ਦੇ ਸਾਰੇ ਜਿਹੜੇ ਸਮੂਹ ਪੱਤਰਕਾਰ ਸਾਥੀ ਇੱਥੇ ਪ੍ਰੈਸ ਕਲੱਬ ਅੰਮ੍ਰਿਤਸਰ ਵਿਖੇ ਇਕੱਠੇ ਹੋਏ ਸੀਗੇ ਔਰ ਮੀਟਿੰਗ ਕੀਤੀ ਹੈ, ਇੱਕ ਸਾਂਝੇ ਤੌਰ ਤੇ ਮੀਟਿੰਗ ਕੀਤੀ ਹੈ। ਔਰ ਅੱਜ ਅਸੀਂ ਪੰਜਾਬ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਨਾਂ ਤੇ ਇੱਕ ਪ੍ਰੈਸ ਐਸੋਸੀਏਸ਼ਨ ਦਾ ਗਠਨ ਕੀਤਾ, ਜਿਹਦੇ ਵਿੱਚ ਦਾਸ ਨੂੰ ਪੰਜਾਬ ਪ੍ਰਧਾਨ, ਸਾਡੇ ਦੀਪਕ ਸੈਣੀ ਜੀ ਨੂੰ ਚੇਅਰਮੈਨ ਔਰ ਸੁਖਬੀਰ ਬਰਾੜ ਜੀ ਨੂੰ ਜਨਰਲ ਸੈਕਟਰੀ ਐਲਾਨਿਆ ਗਿਆ। ਔਰ ਜਿਹੜੀ ਬਾਕੀ ਕਮੇਟੀ ਹੈ, 21 ਮੈਂਬਰੀ ਕਮੇਟੀ ਦਾ ਅਸੀਂ ਐਲਾਨ ਕਰਾਂਗੇ। ਉਹ 2-3 ਦਿਨ ਦੇ ਵਿੱਚ ਅਸੀਂ ਜਿਵੇਂ ਸਾਰੇ ਇੱਕ ਬਲਾਕ ਔਰ ਇੱਕ ਜ਼ਿਲ੍ਹੇ ਤੋਂ ਇੱਕ ਇੱਕ ਮੈਂਬਰ ਲੈ ਕੇ ਉਹਦਾ ਜਿਹੜਾ ਗਠਨ ਕਰਾਂਗੇ। ਔਰ ਨਾਲ ਹੀ ਇਹਦਾ ਜਿਹੜਾ ਸੰਯੁਕਤ ਮੋਰਚੇ ਦਾ ਵੀ ਗਠਨ ਕੀਤਾ ਗਿਆ, ਉਹਦੇ ਵਿੱਚ ਜਿਹੜੇ ਉਹ ਸਾਂਝੇ ਮੈਂਬਰ ਲਏ ਜਾਣਗੇ ਔਰ ਉਸ ਤੋਂ ਬਾਅਦ ਜੋ ਵੀ ਪੰਜਾਬ ਦਾ ਕੋਈ ਮੁੱਦਾ ਹੈ ਕਰੇਗਾ, ਸਾਂਝੇ ਤੌਰ ਤੇ ਕੀਤਾ ਜਾਏਗਾ।
ਔਰ ਸ਼ਹੀਦ ਭਗਤ ਸਿੰਘ ਦੇ ਪਹਿਲਾਂ ਤੁਸੀਂ ਪ੍ਰਧਾਨ ਰਹੇ ਹੋ, ਉਹਨੂੰ ਤੁਸੀਂ ਭੰਗ ਕਰ ਦਿੱਤਾ ਹੁਣ ਤੱਕ?
ਜੀ, ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਵਿੱਚ ਮੈਂ ਪਹਿਲਾਂ ਬਤੌਰ ਪੰਜਾਬ ਪ੍ਰਧਾਨ ਕੰਮ ਕੀਤਾ, ਪਰ ਹੁਣ ਕੁਝ ਮਤਭੇਦ ਹੋਣ ਕਰਕੇ ਜੋ ਕਿ ਸਾਡੇ ਨਹੀਂ ਆਪਸ ਵਿੱਚ ਗੱਲਬਾਤ ਬਣੀ, ਸੋ ਅਸੀਂ ਉਹਨਾਂ ਤੋਂ ਮਤਲਬ ਕਿਨਾਰਾ ਕੀਤਾ। ਇਸੇ ਕਰਕੇ ਹੀ ਸਾਰੇ ਸਮੂਹ ਪੱਤਰਕਾਰਾਂ ਨੇ ਰਾਏ ਕੀਤੀ ਵੀ ਆਪਾਂ ਇੱਕ ਨਵੀਂ ਯੂਨੀਅਨ ਦਾ ਗਠਨ ਕਰੀਏ ਤਾਂ ਕਿ ਜਿਹੜੇ ਪੱਤਰਕਾਰ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਦਾ ਜਿਹੜਾ ਮਨ ਨਾ ਟੁੱਟ ਸਕੇ, ਤਾਂ ਉਹ ਆਪਣੇ ਨਾਲ ਜਿਹੜਾ ਇੱਕੋ ਮੰਚ ਤੇ ਇਕੱਠੇ ਰਹਿ ਸਕਣ।